ਸਕਤ ਜਿਹੜਾ ਤਾਂ ਦਿੱਤੀਆਂ ਜੀ ਨੂੰ ਸਨੈਚ ਦੇ ਰੂਪ ਤੇ ਜਿਹੜਾ ਕੰਮ ਕੀਤਾ ਜਾਦਾ ਉਹਦੀ ਲੜੀ ਦੇ ਵਿੱਚ ਥਾਣਾ सदर ਦੇ ਵਿੱਚੋਂ 7 2 24 ਨੂੰ ਇੱਕ 27 ਸਾਡੇ ਏਰੀਆ ਦੇ ਵਿੱਚ ਜਿਹੜੀ ਹੈ ਵਾਰਦਤ ਹੋਈ ਸੀ ACP ਸਾਊਥ ਦਾ ਏਰੀਆ ਸੀ ਤੇ ADCP ਜ਼ੋਨ 2 ਜੀ ਇਹਦੇ ਵਿਚ ਇਹਨਾਂ ਨੇ ਇੱਥੇ 395 ਵਗੈਰਾ ਦਾ ਮੁਕੱਦਮਾ ਦਰਜ ਸੀ 7-8 ਜਣਿਆਂ ਨੇ ਵਾਰਦਤ ਕਰਕੇ ਬੰਦੇ ਤੇ ਸੱਟਾਂ ਮਾਰ ਕੇ ਉਹਦੇ ਤੋਂ ਉਹਦਾ ਮੋਟਰਸਾਈਕਲ ਉਹਦੇ ਕੋਲੋਂ ਦਾ ਪੈਸੇ ਮੋਬਾਈਲ ਸਨੈਚ ਕੀਤਾ ਸੀ ਜ਼ਬਰਨ ਉਹਦੇ ਵਿੱਚ ਸਾਡੀ ਟੀਮ ਨੇ ACP ਸਾਊਥ ਦੀ ਸੁਪਰਵਾਈਜ਼ਨ ਚ ਐਸਐਚਓ ਸਦਰ ਜੀ ਬਹੁਤ ਅੱਛਾ ਕੀਤਾ ਇਹਨਾਂ ਨੇ 7 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਇਹ ਚ ਬਾਕੀ ਜਿਹੜੇ ਆ 3 ਬੰਦੇ ਹੋਰ ਨੋਮੀਨੇਟ ਕੀਤੇ ਉਹਨਾਂ ਕੋਲੋਂ ਗ੍ਰਿਫਤਾਰ ਕਰਕੇ 13 ਜਿਹੜੇ ਆ ਟੂ ਵੀਲਰ ਰਿਕਵਰ ਕੀਤੇ ਆ ਜੋ ਇਹਨਾਂ ਨੇ ਧੱਕੇ ਨਾਲ ਖੋਏ ਸੀ ਪਲੱਸ ਉਹਨਾਂ ਦੇ ਕੋਲੋਂ ਮੋਬਾਈਲ ਤੇ ਜਿਹੜੇ ਵਾਰਦਾਤ ਚ ਵਰਤਣ ਵਾਲੇ ਜਿਹੜੇ ਵੈਪਨ ਆ ਉਹ ਰਿਕਵਰ ਕੀਤੇ ਜਿਹੜੇ ਬੰਦੇ ਕੰਮ ਕਰਦੇ ਆ ਲੈ ਨੇ ਫਿਲਹਾਲ ਜਿਹੜਾ ਇਹਨਾਂ ਦੇ ਵਿੱਚ ਆ ਦੱਸਿਆ ਹੈ ਤਕਰੀਬਨ ਇਹ 4-5 ਮਹੀਨਿਆਂ ਤੋਂ ਜਿਹੜਾ ਹੁਣ ਸਰਗਰਮ ਸੀ ਤਾਂ ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਬੰਦੇ ਆਲਰੇਡੀ 379ਵੀਂ ਦੇ ਜੇਲ੍ਹ ਕੱਟ ਕੇ ਆ ਚੁੱਕੇ ਆ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਅਤੇ ਜਮਾਨਤ ਤੇ ਜ਼ਿਆਦਾ ਏਰੀਆ ਨੂੰ ਕਿਹੜੇ ਟਾਰਗੇਟ ਕਰਦੇ ਕੋਈ ਇਹਨਾਂ ਨੇ ਐਸਬੀਐਸ ਨਗਰ ਦੇ ਏਰੀਏ 'ਚ ਵੀ ਸਦਰ ਦੇ ਏਰੀਏ 'ਚ ਡੁਗਰੀ ਦੇ ਏਰੀਏ 'ਚ ਇਸ ਉਤਲੇ ਜਿਹੜਾ ਨਹਿਰ ਦੇ ਨਾਲ ਨਾਲ ਇਸ ਏਰੀਏ ਦੇ ਵਿੱਚ ਵਾਰਦਾਤਾ ਕਰ ਸਰ ਇਹ ਰਹਿਣ ਵਾਲੇ ਕਿੱਥੇ ਦੇ ਨੇ ਬੇਸਿਕਲੀ ਇਹ ਸਾਰੇ ਜਿਹੜੇ ਲੁਧਿਆਣੇ ਦੇ ਰਹਿਣ ਵਾਲੇ ਆ ਤਕਰੀਬਨ ਇਹਨਾਂ ਸਾਰਿਆਂ ਦੀ ਉਮਰ ਜੀ ਵੀ 19 ਤੋਂ 2 ਸਾਰੇ ਨਿਸ਼ੇੜੀ ਐ ਸਾਰੇ ਦੇਖੋ ਨਸ਼ਾ ਸਾਰੇ ਘਰਾਂ ਦੇ ਜਦੋਂ ਇੰਦੀਆਂ ਵਾਰਦਾਤਾਂ ਬੇਰਮੀ ਨੇ ਕਿਸੇ ਦੇ ਆ ਮਾਰਨਾ ਤੇ ਉਹਨਾਂ ਕੋਲ ਥੱਕੇ ਨਾਲ ਜਿਹੜਾ ਮੋਟਰਸਾਈਕਲ ਖੋਣਾ ਪੈਸੇ ਖੋਣੇ ਮੋਬਾਈਲ ਖੋਣਾ ਇਹ ਵੀ ਨਸ਼ੇ ਨਸ਼ਾ ਦਾ ਇੱਕ 파ਟ ਹੈ ਬਟ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਨਾਲ ਰਿਮਾਂਡ ਲੈ ਕੇ ਤੇ ਹੋਰ ਫਰਦਰ ਜਿਹੜੀ ਕਰਾਂਗੇ ਹੋਰ ਵੀ ਵਾਰਦਾਤਾਂ ਜਿਹੜੀਆਂ ਕੋ ਸਨੇਚਿੰਗ ਦੀਆਂ ਪੁਰਾਣੀਆਂ ਉਹ ਟ੍ਰੇਸ ਕਰਾਂਗੇ ਜੋਨੇ ਰਿਮਾਂਡ ਕਿੱਥੇ ਵੇਚਦੇ ਕੁਝ ਪਤਾ ਲੱਗਿਆ ਸਰ ਇਹ ਸਮਾਨ ਦੇਖੋ ਇਹਨਾਂ ਨੇ ਵੱਖ-ਵੱਖ ਜਿਹੜੀਆਂ ਜਗ੍ਹਾ ਤੇ ਵੇਚਿਆ ਤੇ ਇਸ ਉਹ ਇਨਵੈਸਟੀਗੇਸ਼ਨ ਦਾ 파ਟਾ ਦੇ ਵਿੱਚ ਅਸੀਂ ਕੁਝ ਬੰਦੇ ਸਾਡੇ ਨਾਮਿਨੇਟ ਹੋਏ ਆ ਉਹ ਤੁਹਾਨੂੰ ਫਰਦਰ ਜਦੋਂ ਅਸੀਂ ਉਹਨਾਂ ਦੀ ਗ੍ਰਿਫਤਾਰੀ ਪਾਵਾਂਗੇ ਤੁਹਾਨੂੰ ਉਹਦੇ ਬਾਰੇ ਵੀ ਅੱਗੇ ਦਵਾਂਗੇ ਡਿਟੇਲ ਓਕੇ ਥੈਂਕ ਯੂ ਠੀਕ ਹੈ ਸਰ